ਅੱਜ ਦੀ ਵੀਡੀਓ 'ਚ ਤੁਹਾਨੂੰ ਜਮਾ ਸਸਤੇ ਮੋਟਰਸਾਈਕਲ ਦੇਖਣ ਨੂੰ ਮਿਲਣਗੇ। ਕੋਈ ਗੱਡੀ ਨਹੀਂ ਹੈਗੀ, ਕੋਈ ਹੋਰ ਮਸ਼ੀਨਰੀ ਨਹੀਂ, ਸਿਰਫ ਮੋਟਰਸਾਈਕਲ ਆ। ਕੰਡੀਸ਼ਨ ਜਮਾ ਨਵੀਂ, ਰੇਟ ਜਮਾ ਘੱਟ ਤੁਹਾਡੇ ਏਰੀਆ 'ਚੋਂ। ਗੱਲਬਾਤ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੇ ਮੋਟਰਸਾਈਕਲ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲਾ HF deluxe self start ਹੈ ਜੀ, ਇਹ 2023 ਮਾਡਲ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਮਾਲਕ ਨੇ ਦੱਸੀ ਹੈ। ਪੰਜਾਬ ਨੰਬਰ ਹੈ ਜੀ ਤੇ ਮਾਨਸਾ ਏਰੀਆ ਚੋਂ ਮਾਲਕ ਨੇ ਭੇਜਿਆ। ਟਾਇਰ ਪੂਰੇ ਵਧੀਆ ਨੇ, ਸਾਰੇ ਪਾਰਟਸ ਜਿੰਨੇ ਵੀ ਹੁੰਦੀ ਹੈ ਜੀ, ਸਾਰੇ ਇੰਡੀਕੇਟਰ ਜੋ ਵੀ ਟਾਪੇ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਕੋਈ ਕਿਸੇ ਪਾਸੋਂ ਨਾ ਤਾਂ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ। ਪੰਜਾਬ ਨੰਬਰ ਦਾ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 55,000 ਰੁਪਇਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਘੱਟ ਵੱਧ ਕਰ ਲਾਂਗੇ। ਕਾਲੇ ਰੰਗ ਦਾ, ਲਾਲ ਸਟਿੱਕਰਾਂ 'ਚ। ਬਾਕੀ ਤੁਸੀਂ ਸਾਰਾ ਕੁਝ ਦੇਖ ਵੀ ਰਹੇ ਹੋ ਜੀ ਵੀਡੀਓ 'ਚ, ਫੋਟੋਆਂ ਰਾਹੀਂ ਸਾਰਾ ਕੁਝ ਆਪਾਂ ਦਿਖਾ ਰਹੇ ਹਾਂ ਜੀ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਜਿਹਨੂੰ ਵੀ ਪਸੰਦ ਆਇਆ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਕਰੋ ਜੀ। 77197 ਤੇ 87061 ਕਰੋ ਜੀ ਗੱਲਬਾਤ ਹੁਣ ਕੋਈ ਵੀ ਕਰਨੀ ਜੇ ਤੁਸੀਂ ਚਾਹੁੰਦੇ ਹੋ। ਗੱਲ ਕਰਾਂਗੇ ਜੀ, ਆਪਣੇ ਕੋਲੇ ਇੱਕ ਮੋਟਰਸਾਈਕਲ ਮਾਲਕ ਨੇ ਭੇਜੇ, ਜਮਾ ਨਵਾਂ ਜੀ। ਪਹਿਲੀ ਗੱਲ ਤਾਂ ਜਿਹੜੇ ਮਾਲਕ ਨੇ ਉਹ ਆਰਮੀ ਪਰਸਨ ਨੇ ਤੇ ਮਾਲਕ ਨੇ ਆਪ ਨੇ ਚਲਾਇਆ ਹੋਇਆ। ਜਿਨ੍ਹਾਂ ਦਾ ਇਹ ਮੋਟਰਸਾਈਕਲ ਹੈ, ਜਿਹੜੇ ਆਰਮੀ 'ਚ ਨੇ, ਜਦੋਂ ਛੁੱਟੀ ਆਉਂਦੇ ਸੀਗੇ ਉਦੋਂ ਮਾੜਾ ਮੋਟਾ ਚਲਾਉਂਦੇ ਸੀਗੇ, ਨਹੀਂ ਤਾਂ ਐਵੇਂ ਘਰੇ ਵਿਹਲਾ ਖੜਾ ਰਹਿੰਦਾ ਕਵਰ ਪਾ ਕੇ ਜੀ। ਪਲਸਰ NS 200 ਇਹ ਮੋਟਰਸਾਈਕਲ ਹੈ, ਮਾਲਕ ਨੇ ਜਮਾ ਨਵਾਂ ਲੈਤਾ ਸੀਗਾ ਤੇ ਮਾਲਕ ਨੇ ਬਹੁਤ ਵਧੀਆ ਰੱਖਿਆ ਹੋਇਆ ਸੰਭਾਈ ਦੇ ਵਿੱਚ। ਮਾਲਕ ਕਹਿੰਦੇ ਨੇ ਵੀ ਮੈਂ ਇੱਕ ਸਕ੍ਰੈਚ ਜਾਂ ਇੱਕ ਝਰੀਟ ਵੀ ਨਹੀਂ ਲੱਗਣ ਦਿੱਤੀ। ਪੰਜਾਬ ਨੰਬਰ ਦਾ, ਸਾਰਾ ਕੰਮ ਮਾਲਕ ਨੇ ਟੋਟਲ ਕਰਵਾ ਰੱਖਿਆ ਸਾਰਾ ਸਰਵਿਸ ਦਾ। ਮਾਲਕ ਕਹਿੰਦੇ ਨੇ ਟਾਇਰ ਬਿਲਕੁਲ ਨਵੇਂ ਨੇ, ਜਮਾ ਨਵਾਂ ਮੋਟਰਸਾਈਕਲ ਹੈ। ਮਾਲਕ ਕਹਿੰਦੇ ਨੇ ਵੀ ਗਰੰਟੀ ਵਾਲੀ ਗੱਲ ਹੈ, ਕੋਈ ਵੀ ਨਾ ਤਾਂ ਵੱਜਿਆ ਹੋਇਆ, ਨਾ ਐਕਸੀਡੈਂਟਡ ਹੈ, ਨਾ ਕੋਈ ਡਿੱਗਿਆ ਹੋਇਆ। ਆਪਦੀ ਜਾਨ ਤੋਂ ਵੱਧ ਸੰਭਾਲ ਕੇ ਰੱਖਿਆ ਹੋਇਆ, ਬਹੁਤ ਸ਼ੌਂਕ ਨਾਲ ਲੈਤਾ ਸੀਗਾ ਤੇ ਚਲਾਉਣਾ ਘੱਟ ਹੈ ਜੀ ਤੇ ਖੜਾ ਖਰਾਬ ਹੋਈ ਜਾਂਦਾ। ਮਾਲਕ ਕਹਿੰਦੇ ਨੇ ਮੈਂ ਤਾਂ ਆਪ ਡਿਊਟੀ ਕਰਦਾ ਤੇ ਖੜਾ ਖਰਾਬ ਹੋ ਜਾਣਾ, ਤਾਂ ਕਰਕੇ ਇਹਨਾਂ ਨੇ ਵੇਚਣਾ ਹੈਗਾ। 1 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। 21 ਮਾਡਲ ਹੈ ਇਹ, 21 ਦੇ ਵਿੱਚ ਨਵਾਂ ਕਢਵਾਇਆ ਸੀਗਾ। ਨਵਾਂ ਮੋਟਰਸਾਈਕਲ ਹੈ ਜੀ ਇਹ। ਕੋਈ ਖਰੀਦਣਾ ਜੇ ਚਾਹੁੰਦਾ ਗਾ ਤਾਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਕਹਿੰਦੇ ਨੇ ਇੱਕ ਸਲੈਂਸਰ ਵੀ ਸਾਡੇ ਕੋਲੇ ਪਿਆ, ਮਾਲਕ ਕਹਿੰਦੇ ਨੇ 10,000 ਦਾ ਸਲੈਂਸਰ ਆ ਉਹ ਤੇ ਉਹ ਨਾਲ ਬਿਲਕੁਲ ਫ੍ਰੀ ਦੇ ਦੇਣਗੇ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮੁਕੇਰੀਆ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਮਾਲਕ ਨਾਲ ਗੱਲ ਜੇ ਤੁਸੀਂ ਕਰਨਾ ਚਾਹੁੰਦੇ ਹੋ, 82933 40350 ਮਾਲਕ ਦਾ ਨੰਬਰ ਹੈ, ਕਰ ਲਿਓ ਜੀ ਗੱਲ। ਤੇ ਮਾਲਕ ਕਹਿੰਦੇ ਨੇ ਗਰੰਟੀ ਵਾਲੀ ਗੱਲ ਹੈ ਤੇ ਮਾਲਕ ਕਹਿੰਦੇ ਨੇ ਜਿਹਨੇ ਵੀ ਲੈਣਾ ਹੈਗਾ ਤੇ ਇੱਕ ਵਾਰੀ ਲੈ ਜਾਓ ਤੇ ਹਫਤਾ ਚਲਾ ਕੇ ਦੇਖੋ, ਜੇ ਮਤਲਬ ਕਿ ਤੁਹਾਨੂੰ ਲੱਗਦਾ ਕੋਈ ਦਿੱਕਤ ਹੈ ਜਾਂ ਕੋਈ ਡਿੱਗਿਆ ਜਾਂ ਟੁੱਟਿਆ ਭੱਜਿਆ, ਤਾਂ ਮਾਲਕ ਕਹਿੰਦੇ ਨੇ ਮੈਂ ਬੈਠਾ ਤੇ ਕੋਈ ਦਿੱਕਤ ਨਹੀਂ, ਗਰੰਟੀ ਵਾਲੀ ਗੱਲ ਹੈ। ਤੇ ਇੱਕ ਆਪਾਂ ਸਕੂਟਰੀ ਦੀ ਗੱਲ ਕਰਾਂਗੇ ਜੀ। ਇੱਕ ਮਾਲਕ ਨੇ ਸਕੂਟਰੀ ਸੇਲ ਵਾਸਤੇ ਭੇਜੀ ਹੋਈ ਹੈ, ਤਰਨ ਤਾਰਨ ਏਰੀਆ ਚੋਂ ਮਾਲਕ ਨੇ ਭੇਜੀ ਹੈ। 2018 ਮਾਡਲ ਮਾਲਕ ਨੇ ਦੱਸੀ ਹੈ ਜੀ। 42,000 ਰੁਪਇਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਜਮਾ ਨਵੀਂ ਸਕੂਟਰੀ ਆਪਾਂ ਕਹਿ ਸਕਦੇ ਹਾਂ ਜੀ। ਰੰਗ ਤੁਸੀਂ ਦੇਖ ਲਓ, ਚਲਾਉਣ 'ਚ ਬਹੁਤ ਵਧੀਆ ਤੇ ਨਾ ਤਾਂ ਕੋਈ ਕਮੀ ਹੈ। ਐਕਟਿਵਾ ਸਕੂਟੀ ਇਹ 5G, tyre ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ ਤੇ ਨਾ ਤਾਂ ਕੋਈ ਕਮੀ ਹੈ, ਨਾ ਕੋਈ ਸਟਾਰਟਿੰਗ 'ਚ ਕਮੀ ਹੈ, ਨਾ ਕੋਈ ਡਿੱਗੀ ਹੈ, ਨਾ ਕੋਈ ਲੱਗੀ ਵੱਜੀ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ। 42,000 ਰੁਪਿਆ ਇੱਕ ਡਿਮਾਂਡ ਪਹੁੰਚੀ ਆਪਣੇ ਕੋਲੇ, ਮਾਲਕ ਨੇ ਲਾ ਕੇ ਭੇਜੀ ਹੈ 42,000 ਰੁਪਿਆ ਡਿਮਾਂਡ। ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ। ਬਾਕੀ ਆਪਾਂ ਜੇ ਗੱਲ ਕਰੀਏ ਤਾਂ ਸਰਵਿਸ ਦਾ ਸਾਰਾ ਕੰਮ ਮਾਲਕ ਨੇ ਕਰਵਾਇਆ ਹੋਇਆ, ਇੰਜਣ ਪੂਰਾ ਵਧੀਆ ਗਾ, ਚਲਾਉਣ 'ਚ ਪੂਰੀ ਵਧੀਆ, ਬੈਟਰੀ ਨਵੀਂ ਹੈ, ਅੱਧੇ ਸੈਲਫ ਤੇ ਸਕੂਟਰੀ ਸਟਾਰਟ ਹੋ ਜਾਂਦੀ ਹੈ ਤੇ ਨਾ ਹੀ ਕੋਈ ਕਮੀ ਪੇਸ਼ੀ ਹੈ। ਬਾਕੀ ਨੰਬਰ ਪਲੇਟਾਂ ਦੀ ਗੱਲ ਕਰੀਏ, ਸਰਕਾਰੀ ਨੰਬਰ ਪਲੇਟਾਂ ਆਪਾਂ ਨੂੰ ਮਿਲ ਜਾਣਗੀਆਂ ਤੇ 42,000 ਦੇ ਵਿੱਚੋਂ ਰੇਟ ਕੀਤਾ ਜਾਊਗਾ, ਘੱਟ ਵੱਧ ਕਰਕੇ ਮਾਲਕ ਕਹਿੰਦੇ ਨੇ ਵੀ ਅਸੀਂ ਆਪਦੀ ਸਕੂਟਰੀ ਸੇਲ ਕਰ ਦਾਂਗੇ। ਜਿਹਨੂੰ ਵੀ ਪਸੰਦ ਇਹ ਆਉਂਦੀ ਹੈ ਸਕੂਟਰੀ ਤਾਂ ਇੱਕ ਵਾਰੀ ਮਾਲਕ ਦੇ ਘਰੇ ਜਾਓ ਜੀ, ਦੇਖੋ, ਸਟਾਰਟ ਕਰਕੇ ਦੇਖੋ, ਟਰਾਈ ਲਓ, ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਫਾਈਨਲ ਡੀਲ ਕਰ ਲਿਓ। 99146 ਤੇ 42661 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਸਕੂਟਰੀ ਹੈ ਜੀ। ਤੇ ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ। ਪਲੈਟੀਨਾ ਮੋਟਰਸਾਈਕਲ ਹੈ ਤੇ ਮਾਡਲ 2014 ਹੈ, ਕੁੱਲ 27,000 ਦਾ ਮਾਲਕ ਨੇ ਦੇਣਾ ਹੈਗਾ। ਜਗਰਾਉਂ ਮਾਲਕ ਦਾ ਏਰੀਆ, ਪਲੈਟੀਨਾ ਮੋਟਰਸਾਈਕਲ ਹੈ, ਵਧੀਆ ਕੰਡੀਸ਼ਨ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਆਰਸੀ ਨਾਲ ਹੈ, ਚਿੱਪ ਵਾਲੀ ਆਰਸੀ ਬਣੀ ਹੋਈ ਹੈ, ਚਲਾਉਣ 'ਚ ਪੂਰਾ ਵਧੀਆ, ਨਾ ਕੋਈ ਇੰਜਣ 'ਚ ਤੇ ਨਾ ਹੀ ਕੋਈ ਹੋਰ ਕਮੀ ਪੇਸ਼ੀ ਆ। ਮਾਲਕ ਨੇ ਸਰਵਿਸ ਦਾ ਸਾਰਾ ਕੰਮ ਕਰਵਾ ਰੱਖਿਆ ਜਿੰਨਾ ਵੀ ਹੁੰਦਾ ਸੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਜੇ ਪਸੰਦ ਨਾ ਆਵੇ ਇਹ ਗੱਲ ਹੋ ਨਹੀਂ ਸਕਦੀ। ਮਾਲਕ ਕਹਿੰਦੇ ਨੇ ਜਿਹੜਾ ਬੰਦਾ ਵੀ ਆਊਗਾ ਦੇਖਣ ਵਾਸਤੇ ਨਿਰਾਸ਼ ਹੋ ਕੇ ਨਹੀਂ ਜਾਊਗਾ। ਤੇ ਜਿਹੜਾ ਰੇਟ ਤੁਹਾਨੂੰ ਦੱਸਿਆ ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਹੈਗਾ ਰੇਟ ਇੱਕ ਡਿਮਾਂਡ ਹੈ, ਬਾਕੀ ਮੌਕੇ ਤੇ ਜਿੰਨਾ ਵੀ ਸਾਡੇ ਹੱਥ ਪੱਲੇ ਹੋਊਗਾ ਓਨਾ ਅਸੀਂ ਰੇਟ ਘੱਟ ਕਰ ਦਾਂਗੇ। ਤੇ ਕੋਈ ਜਾ ਕੇ ਦੇਖਣਾ ਚਾਹੁੰਦਾ, ਜਿਹਨੂੰ ਵੀ ਪਸੰਦ ਆਇਆ ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਤਾਂ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦਾ ਇਹ ਮੋਟਰਸਾਈਕਲ ਹੈ, 96462 ਤੇ 70 75, ਤੇ ਗੱਲ ਜ਼ਰੂਰ ਕਰ ਲਿਓ ਮਾਲਕ ਦੇ ਨਾਲ, ਕੋਈ ਵੀ ਕਰਨਾ ਤੁਸੀਂ ਚਾਹੁੰਦੇ ਹੋ ਜੀ। ਇੱਕ ਆਪਾਂ bullet ਲੈ ਕੇ ਪਹੁੰਚੇ ਹਾਂ ਜੀ, ਸਟੈਂਡਰਡ ਹੈ ਇਹ 350 ਤੇ ਮਾਡਲ ਦੀ ਗੱਲ ਕਰੀਏ 2014 ਮਾਡਲ ਮਾਲਕ ਨੇ ਦੱਸਿਆ। JK number ਦਾ ਜੀ, ਇਹ ਜੰਮੂ ਦਾ ਨੰਬਰ ਲੱਗਿਆ ਹੋਇਆ ਤੇ ਨਵੇਂ ਅਲਾਏ ਮਾਲਕ ਨੇ ਕਹੇ ਨੇ। ਕੰਡੀਸ਼ਨ ਜਮਾ ਨਵੀਂ ਹੈ ਜੀ, ਜਿਵੇਂ ਕਿ ਆਪਾਂ ਸ਼ੋਰੂਮ ਚੋਂ ਕਢਵਾ ਕੇ ਲਿਆਉਂਦੇ ਹਾਂ। 1,28,000 ਰੁਪਿਆ ਡਿਮਾਂਡ ਇਹਨਾਂ ਨੇ ਕਹੀ ਆ। ਮੁਕੇਰੀਆਂ ਮਾਲਕ ਦਾ ਏਰੀਆ, ਹੁਸ਼ਿਆਰਪੁਰ ਸਾਈਡ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ।
ਤੇ ਬਹੁਤ ਵਧੀਆ ਜੀ। ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਗੱਲ ਕਿਸੇ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ ਮਾਲਕ ਨਾਲ ਤਾਂ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, 98720 22793। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਜ਼ਰੂਰ ਕਰ ਲਿਓ ਜੀ। ਬਾਕੀ bullet ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ, ਚਾਰੇ ਪਾਸਿਓਂ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ। ਵਧੀਆ ਕੰਡੀਸ਼ਨ ਹੈ, ਵਧੀਆ ਨਵਾਂ bullet ਹੈ ਇਹ। 1.28 ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਮੁਕੇਰੀਆਂ ਜਾ ਕੇ ਦੇਖ ਤੁਸੀਂ ਸਕਦੇ ਹੋ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਲਈ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਕੁ ਰੇਟਾਂ 'ਚ ਜਿਹੋ ਜਿਹੇ ਤੁਸੀਂ ਕਮੈਂਟ ਪਾਈ ਸੀਗੇ ਮੋਟਰਸਾਈਕਲ ਵਾਸਤੇ ਜਾਂ ਸਕੂਟਰੀ ਵਾਸਤੇ, ਤੇ ਦੋ ਟਾਇਰਾਂ ਵਾਲੇ ਵਹੀਕਲ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ। ਤੇ ਕੋਈ ਗੱਡੀ ਤੁਹਾਨੂੰ ਨਹੀਂ ਮਿਲਣੀ, ਜਮਾ ਸਸਤੇ ਤੇ ਵਧੀਆ ਤੇ ਰੇਟ ਘੱਟ ਤੇ ਮਸ਼ੀਨਰੀਆਂ ਟੋਪ ਦੀਆਂ। ਤੇ ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਤੁਸੀਂ ਗੱਡੀਆਂ, ਮੋਟਰਸਾਈਕਲ, ਘਰ, ਕੋਠੀ, ਮਕਾਨ ਡੇਲੀ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਨਵੀਂ ਤੋਂ ਨਵੀਂ ਮਸ਼ੀਨਰੀ ਵਧੀਆ ਰੇਟ 'ਚ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਆ, ਘਰ ਆ, ਕੋਠੀ ਆ, ਮਕਾਨ ਆ, ਵੇਚਣਾ ਤੁਸੀਂ ਚਾਹੁੰਦੇ ਹੋ, 94659 29488 ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਲਾ ਦਾਂਗੇ ਜੀ। ਇੱਕ ਹੋਰ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ, 2021 ਮਾਡਲ ਮਾਲਕ ਨੇ ਦੱਸੀ ਹੈ ਜੀ। ਨਵੇਂ ਟਾਇਰ ਨੇ, 55,000 ਰੁਪਇਆ ਡਿਮਾਂਡ ਹੈ, ਬਟਾਲੇ ਤੋਂ ਮਾਲਕ ਨੇ ਭੇਜੀ ਹੈ, ਸੇਲ ਕਰਨੀ ਆ ਮਾਲਕ ਨੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, TVS ਦੀ ਇਹ ਸਕੂਟਰੀ ਹੈ। ਤੇ ਕੋਈ ਚਲਾ ਕੇ ਦੇਖਣਾ ਚਾਹੁੰਦਾ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਨਾਲ ਗੱਲ ਕਰਕੇ ਕਰ ਸਕਦੇ ਹੋ ਜੀ। 9417809820 ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਐਡਰੈਸ ਤੁਹਾਨੂੰ ਪੂਰਾ ਦੇ ਹੀ ਦਿੱਤਾ ਸੀ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ, ਗੱਲਬਾਤ ਹੁਣ ਕਰਨੀ ਹੈ ਆਪੇ ਕਰੋ ਜੀ। ਤੇ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਦੇ ਜੀ ਆਪਾਂ, ਹੁਣ ਦਿਓ ਸਾਨੂੰ ਇਜਾਜ਼ਤ। ਤੇ ਕਿਸੇ ਨੇ ਐਡ ਕਰਵਾਉਣੀ ਆ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਭੇਜ ਦਿਓ। ਤੇ ਹੁਣ ਦਿਓ ਜੀ ਇਜਾਜ਼ਤ।